ਮਿੱਤਰੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਬੜੇ ਭਾਅ ਸਿਰ ਦੀ ਨੀਲੀ ਚੰਬੀ ਘੋੜੀ ਦਿਖਾਉਣ ਲੱਗੇ ਆਂ, ਚੰਗੀਆਂ ਬਣਤਰਾਂ ਵਾਲੀ। ਸੋ ਇਸ ਘੋੜੀ ਦਾ ਮਿੱਤਰੋ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ ਆ। ਰੇਟ ਤੁਹਾਨੂੰ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਲੀਅਰ ਕਰਤਾ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਬਾਕੀ ਘੋੜੀ ਕੰਨੀ ਨਿਗਾਹ ਮਾਰ ਲਓ ਤੁਸੀਂ, ਤੋਰਾ ਤੂਰਾ ਦੇਖੋ, ਰੇਵੀਆ ਚਾਲ ਕਿੰਨੀ ਜ਼ਿਆਦਾ ਸੋਹਣੀ ਤੁਰਦੀ ਆ। ਘੋੜੀ ਦੇ ਵਿੱਚ ਘਾਟ ਕੋਈ ਨਹੀਂ, ਕੱਦ ਕਾਠ ਵੀ ਚੰਗਾ ਗਾ, ਸਾਫ ਸੁਥਰੀ ਘੋੜੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ ਆ ਮਿੱਤਰੋ। ਬਾਕੀ ਸ਼ੋਅ ਬੜਾ ਕਰਦੀ ਆ। ਆ ਤੁਸੀਂ ਦੇਖ ਸਕਦੇ ਹੋ, ਘੋੜੀ ਦੀ ਬੇਲ ਬਹੁਤ ਆ ਇੱਕ ਤਾਂ, ਬਾਕੀ ਮਜ਼ਬੂਤ ਵੀ ਆ ਘੋੜੀ, ਮੂੰਹ ਮਹਾਂਦਰੇ ਦੀ ਸੋਹਣੀ ਆ, ਗਰਦਨ ਬੜੀ ਲੰਮੀ ਆ ਘੋੜੀ ਦੀ। ਸੋ ਛੇ ਸਾਲ ਇਹਦੀ ਉਮਰ ਆ ਤੇ ਕੱਦ ਮਿੱਤਰੋ ਇਹਦਾ ਸੱਠ ਇੰਚ ਆ। ਆ ਤੁਸੀਂ ਦੇਖ ਸਕਦੇ ਹੋ, ਮੂੰਹ ਮਹਾਂਦਰੇ ਦੀ ਘੋੜੀ ਬੜੀ ਸੋਹਣੀ ਆ, ਕੰਨ ਬਹੁਤ ਜ਼ਿਆਦਾ ਛੋਟਾ ਤੇ ਸ਼ੌਕੀਨ ਕੰਨ ਆਗਾ। ਗਰਦਨ ਤੁਸੀਂ ਆਪ ਹੀ ਦੇਖ ਸਕਦੇ ਹੋ, ਸ਼ੋਅ ਬਹੁਤ ਕਰਦੀ ਆ ਘੋੜੀ ਤੇ ਰੰਗ ਵੀ ਬੜਾ ਪਿਆਰਾ ਇਹਦਾ। ਸੋ ਚੰਬਾਪਣ ਇਹਦੇ ਵਿੱਚ ਬਹੁਤ ਜ਼ਿਆਦੇ ਆ। ਪਹਿਲਾਂ ਇਹ ਘੋੜੀ ਪੰਜ ਕੁ ਮਹੀਨੇ ਪਹਿਲਾਂ ਸੂਈ ਆ, ਉਹਦੇ ਨੇ ਨੁਕਰੀ ਵਛੇਰੀ ਦਿੱਤੀ ਸੀ ਤੇ ਇਸ ਵਕਤ ਮੌਕੇ ਤੇ ਘੋੜੀ ਹੈਗੀ ਆ ਖਾਲੀ, ਵੀਰ ਹੋਣਾ ਨੇ ਹਾਲੇ ਮੇਟ ਨਹੀਂ ਕਰਾਈ, ਇਹਦੀ ਵਛੇਰੀ ਸੇਲ ਕਰਤੀ ਸੀ। ਸੋ ਚੰਗੇ ਬੱਚੇ ਦੇਣ ਵਾਲੀ ਘੋੜੀ ਆ ਮਿੱਤਰੋ। ਆ ਤੁਸੀਂ ਦੇਖ ਸਕਦੇ ਹੋ, ਤੁਰਦੀ ਕਰਦੀ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ। ਸਭ ਤੋਂ ਵੱਡੀ ਗੱਲ ਬੇਲ ਬੜੀ ਆ ਘੋੜੀ ਦੀ, ਗਰਦਨ ਵੀ ਲੰਮੀ ਆ ਤੇ ਵੈਸੇ ਓਵਰਆਲ ਜਿਹੜੀ ਇਹਦੀ ਬੇਲ ਆ ਨਾ ਬਹੁਤ ਜ਼ਿਆਦੇ ਆ, ਪੈਰਾਂ ਪੂਰਾਂ ਦੀ ਸਾਫ ਸੁਥਰੀ ਆ। ਤੇ ਕਾਲ ਕਰ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਹੋਇਆ, ਬੱਚਿਆਂ ਤੇ ਲੱਗੀ ਹੋਈ ਸਾਫ ਸੁਥਰੀ ਘੋੜੀ ਆ ਮਿੱਤਰੋ। ਤੇ ਇਹ ਘੋੜੀ ਬਰਨਾਲੇ ਏਰੀਏ ਦੇ ਵਿੱਚ ਆ, ਪਿੰਡ ਜੈਮਲ ਸਿੰਘ ਵਾਲੇ, ਜੈਮਲ ਸਿੰਘ ਵਾਲੇ ਗੁਰਪ੍ਰੀਤ ਦੇ ਕੋਲੇ ਆ। ਤੇ ਇੱਕ ਗੱਲ ਦਾ ਤੁਹਾਨੂੰ ਮੈਂ ਇੰਨਾ ਕੁ ਯਕੀਨ ਦਵਾ ਸਕਦਾ ਵੀ ਜਿਵੇਂ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ ਰੱਖਿਆ ਗਿਆ ਗਾ ਤੇ ਇਹਦੇ ਚੋਂ ਮੌਕੇ ਤੇ ਪੰਜ ਸੱਤ ਹਜ਼ਾਰ ਦਾ ਮਾਣ ਤਾਣ ਵੀ ਹੋ ਜਾਊਗਾ। ਮੈਨੂੰ ਨਹੀਂ ਲੱਗਦਾ ਵੀ ਇੰਨੇ ਰੇਟ ਦੇ ਵਿੱਚ ਤੁਹਾਨੂੰ ਇਹੋ ਜਿਹੀ ਕੰਡੀਸ਼ਨ ਵਾਲੀ ਸਾਫ ਸੁਥਰੀ ਸ਼ੌਕੀਨ ਸੋਹਣਾ ਤੋਰਾ ਤੁਰਨ ਵਾਲੀ ਘੋੜੀ, ਜਾਂ ਇਹ ਕਹਿ ਲਓ ਵੀ ਇਦੂ ਘੱਟ ਰੇਟ 'ਚ ਕਿਤੋਂ ਮਿਲਣੀ ਆ। ਮੈਨੂੰ ਨਹੀਂ ਲੱਗਦਾ ਵੀ ਇਦੂ ਘੱਟ ਰੇਟ 'ਚ ਘੋੜੀ ਇਸ ਕੰਡੀਸ਼ਨ ਦੀ ਕਿਤੋਂ ਮਿਲ ਜੂ ਤੁਹਾਨੂੰ। ਸੋ ਕਾਲ ਕਰ ਲਿਓ ਜਿਹੜੇ ਵੀ ਕੋਈ ਚਾਹਵਾਨ ਸੱਜਣ ਜਿਨ੍ਹਾਂ ਨੇ ਪਹਿਲੀ ਵਾਰ ਰੱਖਣ ਨੂੰ ਲੈਣੀ ਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵੀ ਘੋੜੀ ਸਾਊ ਸੀਲ ਬਹੁਤ ਆ, ਜਿਵੇਂ ਮਰਜ਼ੀ ਜਵਾਕ ਜਵੂਕ ਲਈ ਫਿਰਨ ਤੇ ਸਵਾਰੀ ਸਵੂਰੀ ਜਿਵੇਂ ਮਰਜ਼ੀ ਕਰੀ ਜਾਏ, ਉਹ ਤੋਰੇ ਦੇ ਹੱਕ ਨੂੰ ਘੋੜੀ ਚੰਗੀ ਆ ਤੇ ਪਹਿਲੀ ਵਾਰ ਰੱਖਣ ਵਾਲੇ ਬੰਦਿਆਂ ਨੂੰ ਘੋੜੀ ਚੰਗੀ ਆ। ਸੋ ਕਾਲ ਕਰ ਲਿਓ ਜਿਹਨੇ ਨੁਕਰੇ ਬੱਚੇ ਲੈਣ ਵਾਸਤੇ ਚੰਗੀ ਸ਼ੌਕੀਨ ਭਾਅ ਸਿਰ ਦੀ ਚੰਬੀ ਘੋੜੀ ਖਰੀਦਣੀ ਹੋਈ। ਨੰਬਰ ਨੋਟ ਕਰ ਲਓ ਬਾਈ ਦਾ, ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ। ਤੇ ਜਿਹੜਾ ਪਿੰਡ ਆ ਜੈਮਲ ਸਿੰਘ ਵਾਲਾ, ਤਪਾ ਮੰਡੀ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਦੂਰ ਆ, ਤਪਾ ਭਦੌੜ ਰੋਡ ਦੇ ਉੱਤੇ। ਸੋ ਕਾਲ ਕਰ ਲਿਓ ਬਾਈ ਗੁਰਪ੍ਰੀਤ ਨੂੰ, ਘੋੜੀ ਚੰਗੀ ਬਹੁਤ ਜ਼ਿਆਦੇ ਆ। ਆ ਤੁਸੀਂ ਦੇਖ ਸਕਦੇ ਹੋ, ਨਖਰਾ ਨੁਖਰਾ ਬਹੁਤ ਵਧੀਆ ਹੈਗਾ ਘੋੜੀ ਦੇ ਵਿੱਚ, ਸ਼ੋਅ ਬੜਾ ਕਰਦੀ ਆ ਜਦੋਂ ਤੁਰਦੀ ਕਰਦੀ ਆ ਤੇ ਬਾਕੀ ਸਾਫ ਸੁਥਰੀ ਆ, ਬਾਡੀ ਦੀ ਚੰਗੀ ਘੋੜੀ ਆ।
ਚ ਚੈੱਕ ਕਰਾ ਕੇ ਤੁਸੀਂ ਘੋੜੀ ਖਰੀਦ ਸਕਦੇ ਹੋ। ਫੋਨ ਲਾ ਲਿਓ ਮਿੱਤਰੋ।